ਮਾਂ, ਧਿਆਨ ਰੱਖਿਓ ਜੀ, ਇਹ ਜਵਾਕ ਜਿਹਾ ਭੱਜ ਜਾਂਦਾ ਗਾ।
ਐਂ ਕਿਵੇਂ ਭੱਜ ਜੂਗਾ? ਮੈਂ ਹੱਥ ਨਹੀਂ ਪਾ ਲੂੰ ਇਹਦੇ।
ਗੌਰ ਰੱਖਿਓ ਜੀ ਮਾੜੀ ਜੀ, ਇਹ ਤਾਂ 1 ਮਿੰਟ ਮਾਰਦਾ ਭੱਜਣ ਨੂੰ।
ਭੱਜ ਨਾ ਜਾਈਂ।
ਹੋਣਾ ਕੀ ਆ ਪੁੱਤ? ਦੱਸ ਰਿਹਾ ਤੇਰੀ ਆਂਟੀ ਨੂੰ, ਮਿੰਟਾਂ 'ਚ ਭੱਜ ਜਾਂਦਾ ਤੂੰ ਕਿਸੇ ਪਾਸੇ।
ਭੱਜ ਜਾਣਾ ਤੂੰ ਹੀ, ਕਾਹਤੋਂ ਉਹ ਕਰੀ ਨਾ ਗਾ।
ਚੱਲ ਕੋਈ ਨੀ, ਦੇਖਦੇ ਆਂ।
ਭੱਜਦਾ ਮੈਂ।
ਦੇਖ ਲਈ ਜੇ।
ਤਾਂ ਤੜਾਉਣ ਲੱਗ ਰਿਹਾ ਮੇਰੀ ਬੇਬੇ ਨਾਲ।
ਸਾਗ ਤੋੜ ਪੁੱਤ, ਮੇਥੇ ਤੋੜ, ਮੇਥੇ, ਮੇਥੇ ਤੋੜ ਲੈ।
ਤੋੜ ਕੇ ਤੋੜ ਦੇ।
ਹਾਂ, ਭੱਜ ਨਾ ਜਾਈਂ, ਫੇਰ ਕੁੱਟੂੰ ਫੜ ਕੇ।
ਆਓ ਗਿਆ ਫਾਂਡਰੂ, ਉਹ ਭੱਜ ਗਿਆ, ਭੱਜ ਗਿਆ।
ਬੇ ਕੰਜਰ।
ਉਹ ਗਿਆ ਫਾਂਡਰੂ, ਫੜ ਇਹਨੂੰ।
ਬੇ ਕੰਜਰ, ਬੇ ਦਾਦਾ ਮਖਾੜਿਆ, ਬੇ ਕਿੱਥੇ ਗਿਆ? ਖੜ ਜਾ। ਅੱਜ ਕੰਜਰ ਨੂੰ ਬਖਸ਼ਦੀ ਨਹੀਂ। ਅੱਜ
ਬਹੁਤ ਹਰਾਮੀ ਜਵਾਕ ਹੈ ਇਹ। ਮੇਰੇ ਤਾਂ ਲੱਤ 'ਚ ਵੀ ਕੰਡਾ ਵੱਜਿਆ ਇੱਥੇ ਪੈਰ 'ਚ।
ਮੈਨੂੰ ਨਹੀਂ ਪਤਾ, ਮੈਂ ਤਾਂ ਆਪ ਕੰਮ ਹੈ, ਮੈਨੂੰ ਫੋਨ ਆ ਰਿਹਾ ਉਧਰੋਂ।
ਕਿੱਥੇ ਚੱਲਿਆ ਤੂੰ? ਚੱਲ ਘਰੇ, ਸਿੰਮੀ।
ਮੈਂ ਤਾਂ ਚੱਲਿਆ, ਮੈਂ ਜਾਨਾ, ਮੈਂ ਤਾਂ।
ਚੱਲ ਘਰੇ ਚੱਲਾਂਗੇ।
ਮੈਂ ਜਾਨਾ, ਮੈਂ ਨਹੀਂ ਜਾਂਦਾ ਹੈਗਾ, ਜਾਨਾ ਮੈਂ।
ਦੇਖ ਲੈ ਤੁਸੀਂ।
ਉਹ ਜਾਨਾ, ਆ ਗਿਆ ਬਈ, ਆ ਗਿਆ, ਓਏ ਆ ਗਿਆ।
ਬਾਹਲੇ ਤਪਾਉਂਦੇ ਨੇ, ਕਿੱਥੋਂ ਕੰਜਰ ਜੰਮੇ ਨੇ। ਬਾਹਲੇ ਤਪਾਉਂਦੇ ਨੇ, ਜਿੰਨੇ ਕਹਦੇ ਉਨੇ।
ਆ ਗਿਆ ਬਸ ਯਾਰ, ਆਉਣਾ ਯਾਰ।
ਮੁੰਡਿਆ, ਰੁਕ ਜਾ, ਰੁਕ ਮੁੰਡਿਆ, ਮੂਹਰੇ ਤੇਰਾ ਬਾਪ ਆਜੂ। ਕੁਛ ਕਿਉਂ ਨਹੀਂ ਕਹਿੰਦਾ? ਉਹਨੂੰ ਨਹੀਂ ਪਤਾ ਤੁਸੀਂ ਕੰਮ ਨਹੀਂ ਕਰਦੇ।
ਓਏ ਕਿੱਧਰ?
ਮੈਂ ਜਾਨਾ ਬਾਪੂ।
ਉਹ ਕੰਮ ਕਰਾਂਗੇ, ਆ ਜਾ, ਖੇਤ ਬੰਨਿਆ, ਖੇਤ ਕੰਮ ਕਰਨਾ ਆਪਾਂ ਨੇ, ਰੇਹ ਪਾਉਣੇ ਖੇਤ।
ਉਹ ਮੇਰੇ ਕੋਲ ਫੋਨ ਆਇਆ ਜਾ ਦੋਸਤਾਂ, ਮੈਂ ਤਾਂ ਉਹਦੇ ਨਾਲ ਜਾਨਾ।
ਦੂਜਾ ਕਿੱਥੇ?
ਦੂਜੇ ਦਾ ਨਹੀਂ ਬੰਨੀ ਕਿਤੇ ਹੁਣ।
ਉਹ ਕਿੱਥੇ?
ਸਾਗ ਲੈਣ ਗਏ ਤੇ।
ਪਤਾ ਨਹੀਂ, ਉਹ ਉੱਥੋਂ ਖੇਤੋਂ ਭੱਜਿਆ, ਇਹ ਘਰੋਂ ਭੱਜਿਆ ਜਾ ਰਿਹਾ, ਕੰਮ ਕਰਦੇ ਨਹੀਂ।
ਤੇਰੇ ਕੋਲੋਂ।
ਹੋਰ?
ਦੋ ਹੀ ਨਹੀਂ ਕੰਮ ਕਰਦੇ।
ਕੋਈ ਨਹੀਂ ਕੰਮ ਕਰਦੇ।
ਚੱਲ ਮੈਂ ਲਿਆਵਾਂ ਭਾਲ ਕੇ ਉਹਨਾਂ ਨੂੰ ਦੋਵਾਂ ਨੂੰ, ਫੇਰ ਦੇਖਦੇ ਆਂ ਵੀ ਕੀ ਬਣਦਾ।
ਕਿੱਥੋਂ ਸਿਰ ਤੇ ਲਾਏ ਨੇ, ਹੋਰ? ਲਾਏ ਨੇ ਇਹ।
ਨਾ ਦੇਖਦਾ ਮੈਂ। ਲਿਆਉਣਾ, ਮੈਨੂੰ ਤਾਂ ਖੇਤ ਕੰਮ ਤੇ, ਮੈਂ ਚੱਲ ਇੱਕ ਖੇਤ ਕਰਾਊਗਾ।
ਨਾ ਭਾਈ, ਬਾਹਲੇ ਦੁਖੀ ਹੋ ਗਏ। ਮੈਨੂੰ ਤਾਂ ਪਿੰਡੇ ਜਾਣਾ ਪਊ ਛੱਡ ਕੇ ਤੁਹਾਨੂੰ ਸਾਰਿਆਂ ਨੂੰ।
ਮੇਰਾ ਤਾਂ ਦਮ ਚੜ੍ਹਾ ਤਾ ਅੱਜ ਇਹਨਾਂ ਨੇ। ਤੂੰ ਕਿੱਧਰੋਂ ਭੱਜ ਗਿਆ ਉਹਨਾਂ ਜਾਲ ਚ ਉਧਰ ਆ?
ਬਸ ਮੈਂ ਤਾਂ ਐਂ ਸੀਗਾ।
ਹਾਂ।
ਮਹਾਂ ਕਹਿੰਦੇ ਤੂੰ ਤਾਂ ਸਾਗ ਲੈਣ ਵਗ ਗਿਆ।
ਉਹ ਮੈਂ ਤਾਂ ਸਾਗ ਤੜਾਉਣ ਵਗ ਗਿਆ ਉੱਥੇ। ਉਹ ਨਹੀਂ ਹੈਗਾ, ਕੀ ਨਾਮ ਆ, ਸੈਂਡੂ ਚਾਚਾ।
ਹਾਂ।
ਉਹ ਮੈਂ ਮੇਰੇ ਨਾਮ ਲਾਈ ਜਾਵੇ, ਕਹਿੰਦਾ ਭੱਜੂਗਾ ਇਹ, ਮੈਂ ਉਹਨੂੰ ਪਤਾ ਹੀ ਨੀ ਲੱਗਣ ਦਾ, ਮੈਂ ਤਾਂ ਭੱਜੀ ਆਇਆ ਵਰਾ। ਆਪਾਂ ਕਿੱਥੇ ਦਬਦੇ ਆ ਫਿਰ, ਤੈਨੂੰ ਪਤਾ ਤਾਂ ਹੈਗਾ।
ਕੀ ਲੈਣਾ ਸਾਗ ਸੂਗ ਤੋਂ, ਗੁਰਦੁਆਰੇ ਰੋਟੀ ਆਪਣੇ ਕੋਤਰੀ ਚੱਲਦੀ ਆ, ਉੱਥੇ ਖਾ ਲਿਆ ਕਰਾਂਗੇ।
ਉੱਥੇ ਖਾ ਲਾਂਗੇ।
ਲੋੜ ਹੀ ਨਹੀਂ।
ਮੇਰੀ ਗੱਲ ਸੁਣ।
ਇੱਥੇ ਬਹਿ ਜਾਂਦੇ ਆ।
ਹੁਣ ਉਹ ਆਉਣਗੇ, ਧਿਆਨ ਰੱਖੀਂ, ਆਪਣੇ ਮਗਰ ਆਉਣਗੇ।
ਆਪਣੇ ਕੀ ਨੇ?
ਹੈਂ?
ਬਹਿ ਜਾ, ਦੇਖੀ ਜਾ, ਆਪਾਂ ਨਹੀਂ ਆਉਂਦੇ ਉਹਨਾਂ ਨੂੰ। ਬਹਿ ਜਾ, ਬਹਿ ਜਾ।
ਕਿਉਂ ਦੇ ਬਹਿ ਤੇ ਜਾਂਦੇ ਆਪਾਂ। ਆਉਣਗੇ ਉਹ ਜ਼ਰੂਰ ਪੱਕਾ, ਤੇ ਧਿਆਨ ਰੱਖੀਂ ਬੰਦੇ ਕਿੰਨੀ।
ਕੋਈ ਨਹੀਂ ਆਉਂਦਾ, ਹੁਣ ਨਹੀਂ ਆਉਂਦਾ।
ਲੈ, ਕਿਉਂ ਨਹੀਂ ਆਉਂਦੇ ਯਾਰ, ਜਦੋਂ ਬੰਦੇ ਇੰਨੇ ਟਾਈਮ ਦੇ ਉਹ ਭੱਜ ਰਹੇ।
ਖੇਤ ਖੂਤ ਨਾ ਵਗ ਜੀਂ।
ਮੇਰਾ ਦਮ ਚੜ੍ਹ ਗਿਆ।
ਖੇਤ ਖੂਤ ਨਾ ਵਗ ਜੀਂ, ਉੱਥੇ ਕੰਮ ਕਰੂ ਬਾਪੂ।
ਕੋਈ ਨਾ, ਦੇਖੋ ਕੀ ਬਣਦਾ।
ਚੱਲ ਅੱਜ ਤਾਂ ਭਾਲ ਉਹਨਾਂ ਨੂੰ ਕਿੱਥੇ ਨੇ, ਦੁੱਖ ਦੇਣ ਲੱਗ ਗਏ।
ਨਹੀਂ, ਅੱਜ ਭਾਲ ਕੇ ਛੱਡਾਂਗੇ ਅੱਜ। ਹੋਰ ਮੈਂ ਤਾਂ ਆਪ ਕਹਿੰਦੀ ਸੀ, ਮੈਂ ਕਿਹਾ ਇੱਥੇ ਬਹਿੰਦੇ ਨੇ ਥਾਈਆਂ ਤੇ।
ਇੱਥੇ ਹੀ ਬਹਿੰਦੇ ਹੋਣੇ।
ਥਾਈਆਂ ਤੇ ਆ ਬੈਠੇ ਦਾਦੇ ਮਕਾਉਣੇ।
ਓਏ।
ਫੜ ਲੈ ਮੇਰੇ ਸਾਲਿਆਂ ਨੂੰ, ਕੁੱਟ ਇਹਨਾਂ ਨੂੰ ਫੜ ਕੇ। ਚੱਲ ਵੇ ਮੁੰਡਿਆ, ਕਿੱਥੇ ਜਾਵੇਂਗਾ?
ਓਏ, ਕਿੱਧਰ ਭੱਜੇਗਾ? ਖੇਤੋਂ ਭੱਜ ਕੇ ਆ ਗਿਆ ਪਹਿਲਾਂ ਤੂੰ। ਚੱਲ। ਚੱਲ, ਉੱਥੇ ਖੇਤ ਕੰਮ ਹੈ ਸਾਲਿਆ। ਚੱਲ, ਕਿੱਧਰ ਜਾਵੇਂਗਾ ਓਏ ਤੂੰ? ਚੱਲ।
ਚਲੋ ਕੰਜਰੋ।
ਚੱਲ।
ਕੀ ਹੋ ਗਿਆ ਬੇਬੇ? ਬਾਪੂ ਯਾਰ।
ਖੇਤ ਕੰਮ ਕਰੀ ਹੁਣ, ਚੱਲ।
ਖੇਤ ਕੰਮ ਲਾਉਣਾ ਹੁਣ ਤੁਹਾਨੂੰ।
ਉਹ ਕੀ ਚੱਕਰ ਹੋ ਰਿਹਾ?
ਤੁਸੀਂ ਨੇ ਲਹੂ ਪੀ ਲਿਆ।
ਚੱਲ ਚੱਲ ਹੁਣ
ਤੁਸੀਂ ਨੇ ਜਮੀ ਲਹੂ ਪੀ ਲਿਆ।
ਕਦੇ ਕੰਮ
ਉਹ ਕਰ ਲਈ, ਮਤਲਬ ਤੈਨੂੰ ਕੰਮ ਸਿਖਾਵਾਂਗੇ।
ਹਾਂ, ਵਗ ਜਾ।
ਕੰਮ ਲੱਗ ਜਾਓ ਬੰਦੇ ਬਣ ਕੇ।
ਹੋਰ।
ਨਹੀਂ ਜੇ ਫਿਰ ਦੇਖ ਲਿਓ।
ਖੇਤ ਵਗ ਜਾਂਗੇ, ਚਲੋ ਚੱਲੀਏ।
ਨਹੀਂ ਫਿਰ ਸੇਰ ਛੋਲੇ ਪੈਂਦੇ ਨੇ ਚ। ਓਏ ਓਏ, ਸੇਰ ਛੋਲੇ ਪੈਂਦੇ ਨੇ ਚ।
ਅੱਛਾ ਨਾ ਬਾਪੂ, ਖੇਤ ਵਗ ਜਾਂਗੇ ਯਾਰ।
ਚਲੋ ਖੇਤ ਕੰਮ ਕਰੋ ਜਾ ਕੇ।
ਬਾਪੂ ਚਲੋ ਖੇਤ, ਚਲੋ ਖੇਤ ਚਲੋ।
ਜਾਓ ਖੇਤ।
ਸਾਗ ਵੀ ਲਿਆਉਣਾ ਹੈ? ਚਲੋ ਚੱਲੀਏ। ਬਾਪੂ ਤੇ ਬਾਪੂ ਨੇ ਕਹਿੰਦਾ ਖੇਤ ਜਾਣਾ ਹੈ।
ਬਹੁਤ ਹਰਾਮੀ ਹੈ ਬੁੜਾ ਜਾਓ ਹੈਂ।
ਉਹ ਤੂੰ ਖੇਤ ਵਗ ਚੱਲ।
ਢਾਲਿਆ ਮੈਂ ਤਾਂ।
ਉੱਥੇ ਜਾ ਕੇ ਗੱਲ ਸੁਣ ਲਈ, ਕੰਮ ਕੁੰਮ ਨਹੀਂ ਕਰਦੇ।
ਕੰਮ ਤਾਂ ਕੀ ਕਰਾਂਗੇ, ਆਪਾਂ ਤਾਂ ਮੰਜੇ ਤੇ ਪੈ ਜਾਂਗੇ, ਉਹਨੂੰ ਕਿਹੜਾ ਪਤਾ ਲੱਗਦਾ ਹੈ।
ਮੰਜਾ ਪਿਆ ਉੱਥੇ ਮੰਜੜਾ ਕੇ ਆਪਣੇ ਕਿਹੜਾ ਕੋਈ ਮੰਗ ਆਉਂਦਾ?
ਉਹ ਤਾਂ ਪਿੰਡ 'ਚ ਫਿਰਦਾ ਹੈ।
ਆਪੇ ਪਿੰਡ ਚ ਆਪਾਂ ਚੱਲਦੇ ਆਂ।
ਠੋਲੂ ਹੀ ਖੜਿਆ ਤੇ ਜੀ ਉੱਥੇ ਮਾਰ ਕੇ ਉਹ।
ਹੋਰ ਤੂੰ ਤਾਂ ਸਾਰੇ ਠੋਲੂ ਤੇਰੇ ਖੜਿਆ ਤੇ। ਮੈਨੂੰ ਤਾਂ ਮੈਂ ਮੇਰਾ ਮੋਬਾਈਲ ਨਾ ਭੰਨ ਦੇ ਕਿਤੇ।
ਉਹ 15 ਰੁਪਏ ਮਸਾਂ ਮੰਗੇ ਸੀ ਘਰੋਂ।
ਚੱਲ ਕੁਛ ਨਹੀਂ ਦਾ, ਚੱਲੀਏ ਆਪਾਂ।
ਉਹ ਕਿਹੜਾ ਪਿੰਡ ਉਰੇ ਆਉਂਦਾ ਯਾਰ, ਉਹਦਾ ਕੀ ਚੱਕਰ ਆਪਾਂ ਨੂੰ?
ਤੂੰ ਐਂ ਕਰ, ਤੂੰ ਮੂੰਹ ਐਂ ਨੂੰ ਕਰ ਲੈ, ਮੈਂ ਐਂ ਨੂੰ ਕਰ ਲੈਣਾ।
ਕਰ ਲਾ ਪੈ ਜਾ।
ਐਂ ਨਾਲ ਤਾਂ ਮੈਂ ਬੂਟ ਬਾਟ ਨਹੀਂ ਕੱਢਦਾ ਮੈਂ।
ਕਿਉਂ?
ਨਾ ਐਂ ਪਵਾਂਗੇ, ਕੀ ਤਾਂ ਫੇਰ ਆ ਜੇ ਭੱਜਣਾ ਪਈ ਗਿਆ।
ਉਹ ਪੈ ਜਾ, ਉਰੇ ਕੋਈ ਨਹੀਂ ਆਉਂਦਾ।
ਆ ਇਹਦਾ ਕੋਈ ਪਤਾ ਨਹੀਂ ਹੁੰਦਾ।
ਉਹ ਕੋਈ ਨਹੀਂ ਆਉਂਦਾ।
ਅੱਜ ਨਹੀਂ ਆਪਣਾ ਕੋਈ ਖਹਿੜਾ ਛੱਡਦਾ।
ਕੋਈ ਨਾ ਕੋਈ ਨੱਕ ਲਿਆ ਕੇ ਐਂ ਕਰਾਂਗੇ ਕੰਮ ਕਰਨਾ।
ਪੈ ਜਾ, ਪੈ ਜਾ, ਪੈ ਜਾ।
ਅੱਜ ਤਾਂ ਮੈਂ ਪੂਰੀ ਅੱਕੀ ਪਈ ਆ, ਅੱਜ ਨਹੀਂ ਉਹਨਾਂ ਨੂੰ ਬਖਸ਼ਦੀ, ਅੱਜ ਨਹੀਂ ਛੱਡਦੀ ਉਹਨਾਂ ਨੂੰ, ਬਹੁਤ ਅੱਕੀ ਪਈ ਆ ਮੈਂ। ਆ ਪਏ ਨੇ, ਆ ਪਏ ਨੇ ਦਾਦੇ ਮਕੋਣੇ। ਹੈ ਵੇ।
ਉਹ ਕੀ ਹੋ ਗਿਆ? ਬੇਬੇ ਕਾਹਨੂੰ ਨੇ ਭੱਜ ਲੈ, ਭੁਚਾਲ ਕਾਹਨੂੰ ਹੋ ਉਹ ਤੇਰੀ ਓਹੋ। ਸਾਨੂੰ ਐਂ ਦੱਸ, ਸਾਨੂੰ ਦੱਸ ਹੋਇਆ ਕੀ ਹੈ? ਸਾਨੂੰ ਐਂ ਦੱਸ ਹੋਇਆ ਕੀ ਹੈ?
ਖੇਤ ਜਾ ਕੇ ਕੰਮ ਕਰਕੇ।
ਉਹ ਕੰਮ ਹੀ ਕਰ ਰਿਹਾ ਇਸ ਦਾ। ਆ ਇਹ ਸਾਰਾ ਕੰਮ ਕਰਕੇ ਅਸੀਂ ਨੇ ਉਹ ਯਾਰ ਕਰੀਏ।
ਮੈਂ ਖਾ ਲਈ ਬੇ।
ਆ ਜਾ ਚੰਗਾ ਬਾਪੂ, ਐਂ ਨਾ ਕਰਿਆ ਕਰੋ ਯਾਰ, ਤੁਸੀਂ ਕੁੱਟਦੇ।
ਕਰੋ ਫਿਰ, ਕੰਮ ਕਰਨੇ ਆਏ ਹੋ।
ਆਇਆ ਬਾਪੂ, ਸਾਨੂੰ ਛੱਡ ਨਾ, ਤੂੰ ਤਕੜਾ ਹੁਣ ਆ।
ਸਾਨੂੰ ਨਹੀਂ ਕਰਨਾ, ਸਾਨੂੰ ਦੱਸ ਦੇ ਕਿਵੇਂ ਕੀ ਕਰਨਾ। ਆ ਲਸਣ ਚ ਵੱਢ ਦਈਏ।
ਗੁੱਡਦੇ ਹੁੰਦੇ।
ਹਾਂ ਬਾਪੂ।
ਹਲੀਆਂ ਨਾਲ।
ਹਾਂ।
ਉਹ ਤੋਂ ਕੱਲਾ ਲਸਣ ਨਹੀਂ ਗੁੱਡਿਆ ਜਾਂਦਾ ਹੁਣ।
ਕੋਈ ਨਾ ਬਾਪੂ, ਕਰ ਦਿੰਨੇ ਆ।
ਕਰ ਦਿੰਨੇ ਬਾਪੂ। ਜਾ ਬਾਪੂ, ਐਂ ਕਰਿਆ ਕਰੇ, ਤੁਸੀਂ ਸਾਡੇ ਵਾਸਤੇ ਚਾਹ ਲਿਆ।
ਚਾਹ ਲੈ ਆਊਂ।
ਹਾਂ, ਚਾਹ ਲਿਆ ਦੀ। ਬੇਬੇ ਨੂੰ ਛੱਡਿਆ ਹੀ ਘਰੇ, ਇਹਨੂੰ ਕਾਹਨੂੰ ਨੱਚ ਖਿੱਚੀ ਹੋਈ ਤਾਂ ਵਿਚਾਰੀ ਨੂੰ?
ਹੁਣ ਨੂੰ ਤੁਹਾਡੀ ਚਾਹ ਹੀ ਨਾ ਆ ਜਾਂਦੀ ਜੇ ਇੰਨੀ।
ਇਹਨੂੰ ਨਾਲ ਕਿਉਂ ਖਿੱਚੀ ਫਿਰਦਾ ਹੈ? ਬੇਬੇ ਨੂੰ ਕਿਉਂ ਲਿਆਇਆ?
ਅਸੀਂ ਤਾਂ ਤੜਕੇ ਦੇ ਭਾਲਦੇ ਫਿਰਦੇ।
ਅਸੀਂ ਤਾਂ ਕੱਖ ਵੀ ਕੱਢ ਦਾਂਗੇ, ਸਾਰਾ ਕੰਮ ਕਰਦਾ, ਬੇਬੇ ਨੂੰ ਘਰੇ ਛੱਡਿਆ।
ਕਦੇ ਦਰਵਾਜ਼ੇ 'ਚ,
ਬੇਬੇ ਨੂੰ ਘਰੇ ਛੱਡਿਆ। ਐਂ ਕਰਿਆ, ਸਾਡੇ ਵਾਸਤੇ ਚਾਹ ਲਿਆਈ, ਨਾਲ ਬੇਬੇ ਨੂੰ ਘਰੇ ਛੱਡਿਆ। ਐਨੇ ਅਸੀਂ ਕਰਦੇ ਆਂ ਕੰਮ। ਹਾਂ, ਤੁਸੀਂ ਜਾਓ।